ਜਿਹੜੀ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਐਸ.ਬੀ.ਐਸ ਨਗਰ ਨੇ ਮੁਹਿੰਮ ਚਲਾਈ ਹੈ, ਉਸੇ ਲੜੀ ਦੇ ਵਿੱਚ ਅਸੀਂ ਇਹ ਇੱਕ ਫੁੱਟਬਾਲ ਮੈਚ ਕਰਵਾਉਣ ਜਾ ਰਹੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਕਿ ਅਸੀਂ ਪਹਿਲਾਂ ਵੀ ਲੋਕਾਂ ਨੂੰ ਅਵੇਅਰਨੈਸ ਵਾਸਤੇ, ਜਾਗਰੂਕਤਾ ਵਾਸਤੇ ਪਹਿਲਾਂ ਵੀ ਕ੍ਰਿਕਟ ਮੈਚ ਕਰਵਾਇਆ ਹੈਗਾ ਤੇ ਹੋਰ ਵੀ ਮੈਚਸ ਜਿਹੜੇ ਸਾਡੇ ਹੁੰਦੇ ਰਹਿੰਦੇ ਨੇ, ਉਹਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰਨੈਸ ਫੈਲਾਉਣ ਲਈ ਇਹ ਜਿਹੜਾ ਮੈਚ ਅੱਜ ਕਰਵਾਇਆ। ਤੇ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਨਸ਼ਿਆਂ ਦੇ ਦਲਦਲ ਚੋਂ ਦੂਰ ਨਿਕਲੋ ਤੇ ਖੇਡਾਂ ਵੱਲ ਜੁੜੋ। ਇਹਦੇ ਵਿੱਚ ਜਿਹੜੀ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਅਸੀਂ ਬਹੁਤ ਸਾਰੇ ਇਨੀਸ਼ੀਏਟਿਵ ਲਏ ਹੈ। ਪਹਿਲਾ ਜਿਹੜਾ ਪਾਰਟ ਹੈ, ਉਹ ਇਨਫੋਰਸਮੈਂਟ ਦਾ ਹੈਗਾ। ਉਸ ਤੋਂ ਇਲਾਵਾ ਅਸੀਂ ਪੂਰੇ ਪਿੰਡਾਂ ਦੇ ਵਿੱਚ, ਜਿੰਨੇ ਆਪਣੇ ਨਵਾਂ ਸ਼ਹਿਰ ਦੇ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਕ੍ਰੀਏਟ ਕੀਤੀਆਂ ਹੈਗੀਆਂ ਤੇ ਇਹਨਾਂ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਐਸਐਚਓ ਸਾਹਿਬਾਨ ਹੈ, ਉਹ ਪਿੰਡਾਂ ਦੇ ਵਿੱਚ ਜਾਣਗੇ ਤੇ ਇਹਨਾਂ ਵਿਲੇਜ ਡਿਫੈਂਸ ਕਮੇਟੀਆਂ ਨਾਲ ਮੀਟਿੰਗਾਂ ਵੀ ਕਰਨਗੇ ਤੇ ਇਹਨਾਂ ਤੋਂ ਜਿਹੜੀ ਇਨਫੋਰਮੇਸ਼ਨ ਵੀ ਲੈਣਗੇ ਕਿ ਜੇ ਕੋਈ ਪਿੰਡ ਦੇ ਵਿੱਚ ਵੇਚਦਾ ਹੈਗਾ ਤਾਂ ਉਸ ਤੇ ਕਾਰਵਾਈ ਕੀਤੀ ਜਾਵੇ, ਜੇ ਕੋਈ ਵਿਕਟਿਮ ਹੈਗਾ ਤਾਂ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਵੀ ਕਰਾਵਾਂਗੇ ਤੇ ਉਹਦਾ ਜਿਹੜਾ ਰੀਹੈਬਿਲਿਟੇਸ਼ਨ ਵੀ ਕਰਾਂਗੇ ਤਾਂ ਕਿ ਜਿਹੜਾ ਜਿਹੜਾ ਉਹਨੂੰ ਮੇਨ ਸਟ੍ਰੀਮ ਦੇ ਵਿੱਚ ਦੁਬਾਰਾ ਲਿਆਂਦਾ ਜਾਵੇ। ਇਸ ਤੋਂ ਇਲਾਵਾ ਤੁਹਾਨੂੰ ਜਿਵੇਂ ਦੱਸਿਆ ਕਿ ਅਵੇਅਰਨੈਸ ਹੈਗਾ, ਅਵੇਅਰਨੈਸ ਦਾ ਪਾਰਟ ਹੈ ਇਹ, ਅਸੀਂ ਇਹਦੇ ਵਿੱਚ ਖੇਡਾਂ ਕਰਵਾ ਰਹੇ ਹਾਂ। ਮੇਰਾ ਜਿਹੜੇ ਵੀ ਸਾਡੇ ਨੌਜਵਾਨ ਹੈ, ਉਹਨਾਂ ਨੂੰ ਇਹੀ ਮੈਸੇਜ ਹੈਗਾ ਕਿ ਜਿਹੜਾ ਇਹ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆਉਣ ਤੇ ਜਿਹੜੇ ਵਿਕਟਿਮ ਹੈਗੇ ਆ, ਅਸੀਂ ਉਹਨਾਂ ਦੀ ਪੂਰੀ ਸਹਾਇਤਾ ਵੀ ਕਰਾਂਗੇ। ਇਹ ਉਹ ਸਾਡੀ ਸੁਸਾਇਟੀ ਦਾ ਹੀ ਪਾਰਟ ਨੇ। ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਲੈ ਕੇ ਜਾਵਾਂਗੇ ਤੇ ਰੀਹੈਬਿਲਿਟੇਸ਼ਨ ਵੀ ਕਰਾਂਗੇ ਤੇ ਜਿਹਨੇ ਕਿਸੇ ਨੇ ਜਾਣਾ ਹੈ, ਨਸ਼ਾ ਛੱਡਣਾ ਚਾਹੁੰਦਾ ਹੈ, ਤੇ ਉਹ ਸਾਨੂੰ ਵੀ ਅਪਰੋਚ ਕਰ ਸਕਦਾ। ਜਿਵੇਂ ਤੁਹਾਨੂੰ ਪਤਾ ਹੈ ਕਿ ਉੱਤਲੇ ਲੈਵਲ ਤੇ ਵੀ ਜਿਹੜੀ ਕਾਫੀ ਨੌਕਰੀਆਂ ਹੈਗੀਆਂ, ਉਹ ਵੀ ਦਿੱਤੀਆਂ ਜਾ ਰਹੀਆਂ। ਅਸੀਂ ਲੋਕਲ ਲੈਵਲ ਤੇ ਵੀ ਜਿਹੜੀ ਸਾਡੀ ਇੰਡਸਟਰੀਜ਼ ਹੈਗੀਆਂ ਜਾਂ ਹੋਰ ਕਿਤੇ, ਅਸੀਂ ਉਹਨਾਂ ਨੂੰ ਜਿਹੜੀ ਨੌਕਰੀ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਜੀ।